ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਉਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਅਸੀਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। ਰਣਜੀਤ ਬਾਵਾ ਨੇ ਸਿੱਧੂ ਮੂਸੇਵਾਲੇ ਦੇ ਬਾਰੇ ਕੁਝ ਅਜਿਹਾ ਕਹਿ ਦਿੱਤਾ, ਜਿਸ ਤੋਂ ਬਾਅਦ ਕਿ ਰਣਜੀਤ ਬਾਵਾ ਵੀ ਚਰਚਾ ਦੇ ਵਿੱਚ ਬਣਿਆ ਹੋਇਆ ਆ। ਤੁਹਾਨੂੰ ਦੱਸ ਦਈਏ ਕਿ ਕਾਫੀ ਲੰਮੇ ਸਮੇਂ ਤੋਂ ਸਿੱਧੂ ਮੂਸੇਵਾਲੇ ਦਾ ਕੋਈ ਵੀ ਗਾਣਾ ਜਿਹੜਾ ਕਿ ਉਹ ਨਹੀਂ ਆਇਆ, ਤੇ ਉਸ ਤੋਂ ਬਾਅਦ ਰਣਜੀਤ ਬਾਵੇ ਦਾ ਇੱਕ ਅਖਾੜਾ ਸੀਗਾ, ਜਿਸ ਦੇ ਉੱਪਰ ਕਿ ਸਾਹਮਣੇ ਖਲੋਤੀ ਆਡੀਅੰਸ ਨੇ ਸਿੱਧੂ ਮੂਸੇਵਾਲੇ ਦਾ ਗਾਣਾ ਸੁਣਾਉਣ ਵੱਲੋਂ ਕਹਿ ਦਿੱਤਾ। ਅੱਗੋਂ ਰਣਜੀਤ ਬਾਵੇ ਨੇ ਕੀ ਜਵਾਬ ਦਿੱਤੇ ਨੇ, ਉਹ ਤੁਹਾਨੂੰ ਅਸੀਂ ਵੀਡੀਓ ਦਿਖਾਵਾਂਗੇ। ਰਣਜੀਤ ਬਾਵੇ ਨੇ ਵੀ ਕਿਹਾ ਕਿ ਸਰਤਾਜ ਦੇ ਨਾਲ ਜਿਹੜਾ ਕਿ ਸਿੱਧੂ ਮੂਸੇਵਾਲੇ ਦਾ ਗਾਣਾ ਵੀ ਆਉਣਾ ਸੀਗਾ, ਪਰ ਸਰਤਾਜ ਨੇ ਕਿਹਾ ਕਿ ਸਿੱਧੂ ਮੂਸੇਵਾਲੇ ਦਾ ਗਾਣਾ ਜਿਹੜਾ ਕਿ ਉਹ ਮੈਂ ਨਹੀਂ ਗਾ ਸਕਦਾ, ਅਤੇ ਰਣਜੀਤ ਬਾਵੇ ਨੇ ਵੀ ਸਟੇਜ ਦੇ ਉੱਪਰੋਂ ਇਹੀ ਕਹਿ ਦਿੱਤਾ ਕਿ ਸਿੱਧੂ ਮੂਸੇਵਾਲੇ ਦੀ ਆਵਾਜ਼ ਜਿਹੜੀ ਕਿ ਉਹ ਮੈਂ ਨਹੀਂ ਕੱਢ ਸਕਦਾ। ਹਾਂਜੀ ਦੋਸਤੋ, ਇਹ ਗੱਲ ਜਿਹੜੀ ਕਿ ਰਣਜੀਤ ਬਾਵੇ ਨੇ ਆਪਣੇ ਮੂੰਹੋਂ ਕਹੀ ਆ ਸਟੇਜ ਦੇ ਉੱਪਰ ਖਲੋ ਕੇ। ਅਤੇ ਹੋਰ ਕੀ ਕੁਝ ਕਿਹਾ ਆ ਸਿੱਧੂ ਮੂਸੇਵਾਲੇ ਦੇ ਬਾਰੇ, ਆਓ ਤੁਹਾਨੂੰ ਅਸੀਂ ਬਿਨਾਂ ਦੇਰੀ ਕੀਤੇ ਰਣਜੀਤ ਬਾਵੇ ਦੀ ਉਹ ਵੀਡੀਓ ਦਿਖਾ ਦਿੰਦੇ ਹਾਂ। ਜ਼ਰੂਰ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ ਅਤੇ ਸੁਣਿਓ ਕੀ ਕੁਝ ਕਹਿੰਦਾ ਹੈ ਰਣਜੀਤ ਬਾਵਾ ਸਿੱਧੂ ਮੂਸੇਵਾਲੇ ਦੇ ਬਾਰੇ।
ਐ ਫੇਸਬੁੱਕਾਂ ਤੇ ਗਾਣੇ ਗਾ ਕੇ ਥੱਲੇ ਵਾਹ ਵਾਹ ਲੈਣ ਦਾ ਕੋਈ ਫਾਇਦਾ ਨਹੀਂ। ਉਹਦੇ ਥੱਲੇ ਵੀ ਬਹੁਤਿਆਂ ਨੇ ਲਿਖਿਆ, ਬਾਈ ਤੇਰੇ ਕੋਲ ਗੱਲ ਨਹੀਂ ਬਣੀ। ਉਹਦੇ ਗਾਣੇ ਉਹਦੀ ਆਵਾਜ਼ ਲਈ ਬਣੇ ਸੀ। ਸਰਤਾਜ ਬਾਈ ਨੂੰ ਕਿਸੇ ਨੇ ਕਿਹਾ ਸੀ, ਬਾਈ ਕੋਲੈਬੋਰੇਸ਼ਨ ਕਰੋ, ਬਾਈ ਕਹਿੰਦੇ ਉਹਦੇ ਗਾਣੇ ਉਹਦੀ ਆਵਾਜ਼ ਨੂੰ ਸੂਟ ਕਰਦੇ। ਉਹਦੇ ਗਾਣੇ ਜਿਹੜੇ ਐਗਰੈਸ਼ਨ ਚ ਉਹ ਗਾਉਂਦਾ ਸੀ, ਮੈਨੂੰ ਨਹੀਂ ਲੱਗਦਾ ਕੋਈ ਗਾ ਸਕਦਾ। ਮੈਂ ਉਹਦਾ ਗਾਣਾ ਜੇ ਅੱਜ ਵੀ ਗਾਵਾਂ ਤਾਂ ਮੈਨੂੰ ਲੱਗਦਾ ਮੈਂ ਉਹਦਾ ਗਾਣਾ ਖਰਾਬ ਕਰ ਦੂੰਗਾ, ਕਿਉਂਕਿ ਮੇਰੀ ਵੋਕਲ ਨਹੀਂ ਉਹਦੇ ਗਾਣੇ। ਉਹਦੇ ਗਾਣੇ ਉਹਨੂੰ ਸੋਹਣੇ ਲੱਗਦੇ ਸੀ। ਬਹੁਤ ਸਾਰੇ ਕਲਾਕਾਰ ਬਾਬੇ ਅੱਜ ਕੱਲ੍ਹ ਗਾ ਰਹੇ ਆ ਉਹਦੇ ਗਾਣੇ ਫੇਸਬੁੱਕ ਤੇ, ਬਹੁਤੇ ਵਿਚਾਰੇ ਗਾਲਾਂ ਤੋਂ ਬਚਣ ਦੇ ਮਾਰੇ ਗਾ ਰਹੇ ਆ।
ਹਾਂਜੀ, ਉਮੀਦ ਕਰਦੇ ਹਾਂ ਕਿ ਤੁਸੀਂ ਇਹ ਸਾਰੀ ਵੀਡੀਓ ਦੇਖੀ ਹੋਗੀ, ਅਤੇ ਜਿਵੇਂ ਕਿ ਤੁਹਾਨੂੰ ਵੀਡੀਓ ਦੀ ਸ਼ੁਰੂਆਤ ਵਿੱਚ ਅਸੀਂ ਦੱਸਿਆ ਸੀਗਾ ਕਿ ਰਣਜੀਤ ਬਾਵੇ ਨੇ ਕੀ ਕੁਝ ਕਿਹਾ ਆ ਸਿੱਧੂ ਮੂਸੇਵਾਲੇ ਦੇ ਬਾਰੇ, ਅਤੇ ਰਣਜੀਤ ਬਾਵੇ ਦੀ ਤੁਹਾਨੂੰ ਅਸੀਂ ਉਹ ਵੀਡੀਓ ਵੀ ਦਿਖਾਈ ਆ। ਰਣਜੀਤ ਬਾਵੇ ਨੇ ਇਹ ਗੱਲ ਕਿਉਂ ਕਹੀ ਆ? ਸਿੱਧੂ ਮੂਸੇਵਾਲੇ ਦੇ ਫੈਨ ਇਹ ਵੀ ਕਹਿ ਰਹੇ ਨੇ ਕਿ ਰਣਜੀਤ ਬਾਵੇ ਨੇ ਸਿੱਧੂ ਮੂਸੇਵਾਲੇ ਦਾ ਗਾਣਾ ਨਾ ਗਾਉਣ ਕਰਕੇ ਇਹ ਗੱਲਾਂ ਕਹੀਆਂ ਨੇ। ਹਾਂਜੀ ਦੋਸਤੋ, ਕਿਉਂਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਕਿ ਆਡੀਅੰਸ, ਸਿੱਧੂ ਮੂਸੇਵਾਲੇ ਦੇ ਫੈਨ ਰਣਜੀਤ ਬਾਵੇ ਦੇ ਉਸ ਅਖਾੜੇ ਵਿੱਚ ਮੌਜੂਦ ਸੀਗੇ, ਅਤੇ ਉਸ ਤੋਂ ਬਾਅਦ ਉਹਨਾਂ ਨੇ ਸਿੱਧੂ ਮੂਸੇਵਾਲੇ ਦਾ ਗਾਣਾ ਸੁਣਾਉਣ ਵੱਲੋਂ ਕਿਹਾ ਸੀਗਾ, ਤੇ ਅੱਗੋਂ ਰਣਜੀਤ ਬਾਵੇ ਨੇ ਇਹ ਗੱਲਾਂ ਜਿਹੜੀਆਂ ਕਿ ਉਹਨਾਂ ਨੂੰ ਕਹਿ ਦਿੱਤੀਆਂ। ਅਤੇ ਕਈ ਆਡੀਅੰਸ ਇਹ ਵੀ ਕਹਿ ਰਹੇ ਨੇ ਕਿ ਫੇਮ ਕਰਕੇ ਜਿਹੜਾ ਕਿ ਰਣਜੀਤ ਬਾਵੇ ਨੇ ਇਹ ਸਾਰਾ ਕੁਝ ਕੀਤਾ ਆ। ਅਤੇ ਰਣਜੀਤ ਬਾਵਾ ਆਪਣੀ ਵੀਡੀਓ ਦੇ ਵਿੱਚ ਇਹ ਵੀ ਕਹਿੰਦਾ ਹੈ ਕਿ ਕਾਫੀ ਜਿਹੜੇ ਕਲਾਕਾਰ ਨੇ ਉਹ ਅੱਜ ਕੱਲ੍ਹ ਸਿੱਧੂ ਮੂਸੇਵਾਲੇ ਦੇ ਗਾਣੇ ਗਾ ਰਹੇ ਨੇ ਫੇਸਬੁੱਕ ਦੇ ਉੱਪਰ। ਅਤੇ ਫਿਰ ਰਣਜੀਤ ਬਾਵਾ ਕਹਿੰਦਾ ਹੈ ਕਿ ਉਹ ਗਾਲਾਂ ਤੋਂ ਬਚਣ ਵਾਸਤੇ ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਗਾਣੇ ਗਾ ਰਹੇ ਨੇ। ਹਾਂਜੀ ਦੋਸਤੋ, ਇਸ ਵੀਡੀਓ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।